ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਵਿੱਚੋਂ 11 ਪੰਜਾਬੀ ਟਰੱਕ ਡਰਾਈਵਰਾਂ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਪੁਲਿਸ ਦੇ ਵੱਲੋਂ ਕੀਤੀ ਗਈ ਪੜਤਾਲ ਦੇ ਮੁਤਾਬਕ ਮਾਰਚ 2021 ਤੋਂ ਜੂਨ 2025 ਦਰਮਿਆਨ ਇੱਕ ਗਿਰੋਹ ਨੇ ਕਥਿਤ ਤੌਰ ਉੱਤੇ ਨਾਮੀ ਟਰੱਕਿੰਗ ਕੰਪਨੀਆਂ ਦਾ ਨਾਂ ਵਰਤ ਕੇ ਢੋਆ ਢੁਆਈ ਦੇ ਠੇਕੇ ਹਾਸਲ ਕੀਤੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਮਾਨ ਮੰਜ਼ਿਲ ਤੱਕ ਨਾ ਪਹੁੰਚਿਆ। ਇਲੈਕਟ੍ਰੋਨਿਕਸ ਵਸਤਾਂ ਜਾਂ ਫਿਰ ਹੋਰ ਕੀਮਤੀ ਸਮਾਨ ਦੇ ਨਾਲ ਲੱਦੇ ਟਰੱਕ ਇੱਧਰ-ਉੱਧਰ ਕਰ ਦਿੱਤੇ ਗਏ ਅਤੇ ਚੋਰੀ ਕੀਤਾ ਮਾਲ ਵਿਚੋਲਿਆਂ ਦੀ ਮਦਦ ਦੇ ਨਾਲ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਟਰੱਕਾਂ ਦੇ ਵਿੱਚ ਸਮਾਨ ਵੀ ਚੋਰੀ ਹੋਣ ਲੱਗ ਪਿਆ ਅਤੇ ਜ਼ਿਆਦਾਤਰ ਇਲਾਕੇ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਦੱਸੇ ਗਏ ਨੇ। ਅਮਰੀਕਾ ਦੇ ਵਿੱਚ 11 ਪੰਜਾਬੀ ਟਰੱਕ ਡਰਾਈਵਰ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਵੇਖਦਿਆਂ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਵੱਖ-ਵੱਖ ਲਾਅ ਐਨਫੋਰਸਮੈਂਟ ਏਜੰਸੀਆਂ ਤੋਂ ਸਹਿਯੋਗ ਮੰਗਿਆ ਹੈ ਅਤੇ ਆਖਿਰਕਾਰ ਕਾਰਗੋ ਥੈਫਟ ਗਿਰੋਹ ਦੀ ਪੈੜ ਨੱਪਦਿਆਂ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨੇਕ ਸਿੰਘ ਚੌਹਾਨ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਬਿਕਰਮਜੀਤ ਸਿੰਘ, ਹਿੰਮਤ ਸਿੰਘ, ਨਾਰਾਇਣ ਸਿੰਘ ਅਤੇ ਵਿਕਰਮਜੀਤ ਸਿੰਘ ਤੋਂ ਇਲਾਵਾ 27 ਸਾਲ ਦੇ ਐਲਗਰ ਹਰਨਾਂਡੇਜ਼ ਦੇ ਵਿਰੁੱਧ ਵੱਖ-ਵੱਖ ਦੋਸ਼ ਆਇਦ ਕੀਤੇ ਗਏ ਨੇ। ਲੱਖਾਂ ਡਾਲਰ ਦੀ ਚੋਰੀ ਦੇ ਇਸ ਮਾਮਲੇ ਵਿੱਚ FBI, Riverside County Sheriff Department, Los Angeles County Department, San Bernardino County Police, Fontana Police, California Highway Patrol ਅਤੇ ਕਈ ਹੋਰ ਲਾਅ ਐਨਫੋਰਸਮੈਂਟ ਏਜੰਸੀਆਂ ਨੇ ਸਹਿਯੋਗ ਦਿੱਤਾ ਹੈ। ਗ੍ਰਿਫਤਾਰ ਪੰਜਾਬੀ ਡਰਾਈਵਰ ਦੇ ਵਿੱਚੋਂ 29 ਸਾਲਾ ਪਰਮਵੀਰ ਸਿੰਘ ਰਾਂਚੋ ਕੁਕਾਮਾਂਗਾ ਦਾ ਵਸਨੀਕ ਹੈ, ਜਦਕਿ 31 ਸਾਲਾ ਸੰਦੀਪ ਸਿੰਘ ਸੈਨ ਬਰਨਾਰਡੀਨੋ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 42 ਸਾਲਾ ਮਨਦੀਪ ਸਿੰਘ ਅਤੇ 38 ਸਾਲਾ ਰਣਜੋਤ ਸਿੰਘ ਬੇਕਰਸਫੀਲਡ ਦੇ ਵਸਨੀਕ ਨੇ, ਜਦਕਿ 40 ਸਾਲ ਦਾ ਗੁਰਨੇਕ ਸਿੰਘ ਚੌਹਾਨ ਫੋਂਟਾਨਾ ਅਤੇ 26 ਸਾਲ ਦਾ ਹਰਪ੍ਰੀਤ ਸਿੰਘ ਰਾਂਚੋ ਕੁਕਾਮਾਂਗਾ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 27 ਸਾਲ ਦਾ ਬਿਕਰਮਜੀਤ ਸਿੰਘ ਸੈਕਰਾਮੈਂਟੋ ਅਤੇ 30 ਸਾਲ ਦਾ ਵਿਕਰਮਜੀਤ ਸਿੰਘ ਫੋਂਟਾਨਾ ਦਾ ਵਸਨੀਕ ਦੱਸਿਆ ਗਿਆ। 28 ਸਾਲ ਦਾ ਹਿੰਮਤ ਸਿੰਘ ਵਾਸ਼ਿੰਗਟਨ ਸੂਬੇ ਦੇ ਰੈਂਟਲ ਦੇ ਨਾਲ ਸੰਬੰਧਿਤ ਹੈ, ਜਦਕਿ 27 ਸਾਲ ਦਾ ਨਾਰਾਇਣ ਸਿੰਘ ਫੋਂਟਾਨਾ ਦਾ ਵਸਨੀਕ ਹੈ। ਐਲਗਰ ਹਰਨਾਂਡੇਸ ਸਣੇ ਸਾਰੇ 12 ਜਣਿਆਂ ਦੇ ਵਿਰੁੱਧ ਫੈਡਰਲ ਕਾਨੂੰਨ ਦੇ ਅਧੀਨ ਵਾਇਰ ਫਰਾਡ, ਸਾਜ਼ਿਸ਼ ਕਰਨ, ਇੰਟਰਨੈਟ ਜਾਂ ਫਿਰ ਵਿਦੇਸ਼ਾਂ ਤੋਂ ਪੁੱਜੇ ਸਮਾਨ ਚੋਰੀ ਕਰਨ ਦੀ ਸਾਜ਼ਿਸ਼ ਕਰਨ ਅਤੇ ਕ੍ਰਿਮੀਨਲ ਫੋਰਫੀਚਰ ਦਾ ਦੋਸ਼ ਲੱਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਵਿੱਚੋਂ 11 ਪੰਜਾਬੀ ਟਰੱਕ ਡਰਾਈਵਰਾਂ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਪੁਲਿਸ ਦੇ ਵੱਲੋਂ ਕੀਤੀ ਗਈ ਪੜਤਾਲ ਦੇ ਮੁਤਾਬਕ ਮਾਰਚ 2021 ਤੋਂ ਜੂਨ 2025 ਦਰਮਿਆਨ ਇੱਕ ਗਿਰੋਹ ਨੇ ਕਥਿਤ ਤੌਰ ਉੱਤੇ ਨਾਮੀ ਟਰੱਕਿੰਗ ਕੰਪਨੀਆਂ ਦਾ ਨਾਂ ਵਰਤ ਕੇ ਢੋਆ ਢੁਆਈ ਦੇ ਠੇਕੇ ਹਾਸਲ ਕੀਤੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਮਾਨ ਮੰਜ਼ਿਲ ਤੱਕ ਨਾ ਪਹੁੰਚਿਆ। ਇਲੈਕਟ੍ਰੋਨਿਕਸ ਵਸਤਾਂ ਜਾਂ ਫਿਰ ਹੋਰ ਕੀਮਤੀ ਸਮਾਨ ਦੇ ਨਾਲ ਲੱਦੇ ਟਰੱਕ ਇੱਧਰ-ਉੱਧਰ ਕਰ ਦਿੱਤੇ ਗਏ ਅਤੇ ਚੋਰੀ ਕੀਤਾ ਮਾਲ ਵਿਚੋਲਿਆਂ ਦੀ ਮਦਦ ਦੇ ਨਾਲ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਟਰੱਕਾਂ ਦੇ ਵਿੱਚ ਸਮਾਨ ਵੀ ਚੋਰੀ ਹੋਣ ਲੱਗ ਪਿਆ ਅਤੇ ਜ਼ਿਆਦਾਤਰ ਇਲਾਕੇ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਦੱਸੇ ਗਏ ਨੇ। ਅਮਰੀਕਾ ਦੇ ਵਿੱਚ 11 ਪੰਜਾਬੀ ਟਰੱਕ ਡਰਾਈਵਰ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਵੇਖਦਿਆਂ San Bernardino County Sheriff Department ਨੇ ਵੱਖ-ਵੱਖ ਲਾਅ ਐਨਫੋਰਸਮੈਂਟ ਏਜੰਸੀਆਂ ਤੋਂ ਸਹਿਯੋਗ ਮੰਗਿਆ ਹੈ ਅਤੇ ਆਖਿਰਕਾਰ ਕਾਰਗੋ ਥੈਫਟ ਗਿਰੋਹ ਦੀ ਪੈੜ ਨੱਪਦਿਆਂ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨੇਕ ਸਿੰਘ ਚੌਹਾਨ, ਹਰਪ੍ਰੀਤ ਸਿੰਘ, ਅਸ਼ਪ੍ਰੀਤ ਸਿੰਘ, ਬਿਕਰਮਜੀਤ ਸਿੰਘ, ਹਿੰਮਤ ਸਿੰਘ, ਨਾਰਾਇਣ ਸਿੰਘ ਅਤੇ ਵਿਕਰਮਜੀਤ ਸਿੰਘ ਤੋਂ ਇਲਾਵਾ 27 ਸਾਲ ਦੇ ਐਲਗਰ ਹਰਨਾਂਡੇਜ਼ ਦੇ ਵਿਰੁੱਧ ਵੱਖ-ਵੱਖ ਦੋਸ਼ ਆਇਦ ਕੀਤੇ ਗਏ ਨੇ। ਲੱਖਾਂ ਡਾਲਰ ਦੀ ਚੋਰੀ ਦੇ ਇਸ ਮਾਮਲੇ ਵਿੱਚ FBI, Riverside County Sheriff Department, Los Angeles County Department, San Bernardino County Police, Fontana Police, California Highway Patrol ਅਤੇ ਕਈ ਹੋਰ ਲਾਅ ਐਨਫੋਰਸਮੈਂਟ ਏਜੰਸੀਆਂ ਨੇ ਸਹਿਯੋਗ ਦਿੱਤਾ ਹੈ। ਗ੍ਰਿਫਤਾਰ ਪੰਜਾਬੀ ਡਰਾਈਵਰ ਦੇ ਵਿੱਚੋਂ 29 ਸਾਲਾ ਪਰਮਵੀਰ ਸਿੰਘ ਰਾਂਚੋ ਕੁਕਾਮਾਂਗਾ ਦਾ ਵਸਨੀਕ ਹੈ, ਜਦਕਿ 31 ਸਾਲਾ ਸੰਦੀਪ ਸਿੰਘ ਸੈਨ ਬਰਨਾਰਡੀਨੋ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 42 ਸਾਲਾ ਮਨਦੀਪ ਸਿੰਘ ਅਤੇ 38 ਸਾਲਾ ਰਣਜੋਤ ਸਿੰਘ ਬੇਕਰਸਫੀਲਡ ਦੇ ਵਸਨੀਕ ਨੇ, ਜਦਕਿ 40 ਸਾਲ ਦਾ ਗੁਰਨੇਕ ਸਿੰਘ ਚੌਹਾਨ ਫੋਂਟਾਨਾ ਅਤੇ 26 ਸਾਲ ਦਾ ਹਰਪ੍ਰੀਤ ਸਿੰਘ ਰਾਂਚੋ ਕੁਕਾਮਾਂਗਾ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 27 ਸਾਲ ਦਾ ਬਿਕਰਮਜੀਤ ਸਿੰਘ ਸੈਕਰਾਮੈਂਟੋ ਅਤੇ 30 ਸਾਲ ਦਾ ਵਿਕਰਮਜੀਤ ਸਿੰਘ ਫੋਂਟਾਨਾ ਦਾ ਵਸਨੀਕ ਦੱਸਿਆ ਗਿਆ। 28 ਸਾਲ ਦਾ ਹਿੰਮਤ ਸਿੰਘ ਵਾਸ਼ਿੰਗਟਨ ਸੂਬੇ ਦੇ ਰੈਂਟਲ ਦੇ ਨਾਲ ਸੰਬੰਧਿਤ ਹੈ, ਜਦਕਿ 27 ਸਾਲ ਦਾ ਨਾਰਾਇਣ ਸਿੰਘ ਫੋਂਟਾਨਾ ਦਾ ਵਸਨੀਕ ਹੈ। ਐਲਗਰ ਹਰਨਾਂਡੇਸ ਸਣੇ ਸਾਰੇ 12 ਜਣਿਆਂ ਦੇ ਵਿਰੁੱਧ ਫੈਡਰਲ ਕਾਨੂੰਨ ਦੇ ਅਧੀਨ ਫਾਇਰ ਫਰਾਡ, ਸਾਜ਼ਿਸ਼ ਕਰਨ, ਇੰਟਰਨੈਟ ਜਾਂ ਫਿਰ ਵਿਦੇਸ਼ਾਂ ਤੋਂ ਪੁੱਜੇ ਸਮਾਨ ਚੋਰੀ ਕਰਨ ਦੀ ਸਾਜ਼ਿਸ਼ ਕਰਨ ਅਤੇ ਕ੍ਰਿਮੀਨਲ ਫੋਰਫੀਚਰ ਦਾ ਦੋਸ਼ ਲੱਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕਾ ਦੇ ਵਿੱਚੋਂ 11 ਪੰਜਾਬੀ ਟਰੱਕ ਡਰਾਈਵਰਾਂ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਪੁਲਿਸ ਦੇ ਵੱਲੋਂ ਕੀਤੀ ਗਈ ਪੜਤਾਲ ਦੇ ਮੁਤਾਬਕ ਮਾਰਚ 2021 ਤੋਂ ਜੂਨ 2025 ਦਰਮਿਆਨ ਇੱਕ ਗਿਰੋਹ ਨੇ ਕਥਿਤ ਤੌਰ ਉੱਤੇ ਨਾਮੀ ਟਰੱਕਿੰਗ ਕੰਪਨੀਆਂ ਦਾ ਨਾਂ ਵਰਤ ਕੇ ਢੋਆ ਢੁਆਈ ਦੇ ਠੇਕੇ ਹਾਸਲ ਕੀਤੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਮਾਨ ਮੰਜ਼ਿਲ ਤੱਕ ਨਾ ਪਹੁੰਚਿਆ। ਇਲੈਕਟ੍ਰੋਨਿਕਸ ਵਸਤਾਂ ਜਾਂ ਫਿਰ ਹੋਰ ਕੀਮਤੀ ਸਮਾਨ ਦੇ ਨਾਲ ਲੱਦੇ ਟਰੱਕ ਇੱਧਰ-ਉੱਧਰ ਕਰ ਦਿੱਤੇ ਗਏ ਅਤੇ ਚੋਰੀ ਕੀਤਾ ਮਾਲ ਵਿਚੋਲਿਆਂ ਦੀ ਮਦਦ ਦੇ ਨਾਲ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਟਰੱਕਾਂ ਦੇ ਵਿੱਚ ਸਮਾਨ ਵੀ ਚੋਰੀ ਹੋਣ ਲੱਗ ਪਿਆ ਅਤੇ ਜ਼ਿਆਦਾਤਰ ਇਲਾਕੇ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਦੱਸੇ ਗਏ ਨੇ।
America ਦੇ ਵਿੱਚ 11 ਪੰਜਾਬੀ ਟਰੱਕ ਡਰਾਈਵਰ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਵੇਖਦਿਆਂ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਵੱਖ-ਵੱਖ ਲਾਅ ਐਨਫੋਰਸਮੈਂਟ ਏਜੰਸੀਆਂ ਤੋਂ ਸਹਿਯੋਗ ਮੰਗਿਆ ਹੈ ਅਤੇ ਆਖਿਰਕਾਰ ਕਾਰਗੋ ਥੈਫਟ ਗਿਰੋਹ ਦੀ ਪੈੜ ਨੱਪਦਿਆਂ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨੇਕ ਸਿੰਘ ਚੌਹਾਨ, ਹਰਪ੍ਰੀਤ ਸਿੰਘ, ਅਸ਼ਪ੍ਰੀਤ ਸਿੰਘ, ਬਿਕਰਮਜੀਤ ਸਿੰਘ, ਹਿੰਮਤ ਸਿੰਘ, ਨਾਰਾਇਣ ਸਿੰਘ ਅਤੇ ਵਿਕਰਮਜੀਤ ਸਿੰਘ ਤੋਂ ਇਲਾਵਾ 27 ਸਾਲ ਦੇ ਐਲਗਰ ਹਰਨਾਂਡੇਜ਼ ਦੇ ਵਿਰੁੱਧ ਵੱਖ-ਵੱਖ ਦੋਸ਼ ਆਇਦ ਕੀਤੇ ਗਏ ਨੇ। ਲੱਖਾਂ ਡਾਲਰ ਦੀ ਚੋਰੀ ਦੇ ਇਸ ਮਾਮਲੇ ਵਿੱਚ FBI, Riverside County Sheriff Department, Los Angeles County Department, San Bernardino County Police, Fontana Police, California Highway Patrol ਅਤੇ ਕਈ ਹੋਰ ਲਾਅ ਐਨਫੋਰਸਮੈਂਟ ਏਜੰਸੀਆਂ ਨੇ ਸਹਿਯੋਗ ਦਿੱਤਾ ਹੈ। ਗ੍ਰਿਫਤਾਰ ਪੰਜਾਬੀ ਡਰਾਈਵਰ ਦੇ ਵਿੱਚੋਂ 29 ਸਾਲਾ ਪਰਮਵੀਰ ਸਿੰਘ ਰਾਂਚੋ ਕੁਕਾਮਾਂਗਾ ਦਾ ਵਸਨੀਕ ਹੈ, ਜਦਕਿ 31 ਸਾਲਾ ਸੰਦੀਪ ਸਿੰਘ ਸੈਨ ਬਰਨਾਰਡੀਨੋ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 42 ਸਾਲਾ ਮਨਦੀਪ ਸਿੰਘ ਅਤੇ 38 ਸਾਲਾ ਰਣਜੋਤ ਸਿੰਘ ਬੇਕਰਸਫੀਲਡ ਦੇ ਵਸਨੀਕ ਨੇ, ਜਦਕਿ 40 ਸਾਲ ਦਾ ਗੁਰਨੇਕ ਸਿੰਘ ਚੌਹਾਨ ਫੋਂਟਾਨਾ ਅਤੇ 26 ਸਾਲ ਦਾ ਹਰਪ੍ਰੀਤ ਸਿੰਘ ਰਾਂਚੋ ਕੁਕਾਮਾਂਗਾ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 27 ਸਾਲ ਦਾ ਬਿਕਰਮਜੀਤ ਸਿੰਘ ਸੈਕਰਾਮੈਂਟੋ ਅਤੇ 30 ਸਾਲ ਦਾ ਵਿਕਰਮਜੀਤ ਸਿੰਘ ਫੋਂਟਾਨਾ ਦਾ ਵਸਨੀਕ ਦੱਸਿਆ ਗਿਆ। 28 ਸਾਲ ਦਾ ਹਿੰਮਤ ਸਿੰਘ ਵਾਸ਼ਿੰਗਟਨ ਸੂਬੇ ਦੇ ਰੈਂਟਲ ਦੇ ਨਾਲ ਸੰਬੰਧਿਤ ਹੈ, ਜਦਕਿ 27 ਸਾਲ ਦਾ ਨਰਾਇਣ ਸਿੰਘ ਫੋਂਟਾਨਾ ਦਾ ਵਸਨੀਕ ਹੈ। ਐਲਗਰ ਹਰਨਾਂਡੇਸ ਸਣੇ ਸਾਰੇ 12 ਜਣਿਆਂ ਦੇ ਵਿਰੁੱਧ ਫੈਡਰਲ ਕਾਨੂੰਨ ਦੇ ਅਧੀਨ ਫਾਇਰ ਫਰਾਡ, ਸਾਜ਼ਿਸ਼ ਕਰਨ, ਇੰਟਰਨੈਟ ਜਾਂ ਫਿਰ ਵਿਦੇਸ਼ਾਂ ਤੋਂ ਪੁੱਜੇ ਸਮਾਨ ਚੋਰੀ ਕਰਨ ਦੀ ਸਾਜ਼ਿਸ਼ ਕਰਨ ਅਤੇ ਕ੍ਰਿਮੀਨਲ ਫੋਰਫੀਚਰ ਦਾ ਦੋਸ਼ ਲੱਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਵਿੱਚੋਂ 11 ਪੰਜਾਬੀ ਟਰੱਕ ਡਰਾਈਵਰਾਂ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਪੁਲਿਸ ਦੇ ਵੱਲੋਂ ਕੀਤੀ ਗਈ ਪੜਤਾਲ ਦੇ ਮੁਤਾਬਕ ਮਾਰਚ 2021 ਤੋਂ ਜੂਨ 2025 ਦਰਮਿਆਨ ਇੱਕ ਗਿਰੋਹ ਨੇ ਕਥਿਤ ਤੌਰ ਉੱਤੇ ਨਾਮੀ ਟਰੱਕਿੰਗ ਕੰਪਨੀਆਂ ਦਾ ਨਾਂ ਵਰਤ ਕੇ ਢੋਆ ਢੁਆਈ ਦੇ ਠੇਕੇ ਹਾਸਲ ਕੀਤੇ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸਮਾਨ ਮੰਜ਼ਿਲ ਤੱਕ ਨਾ ਪਹੁੰਚਿਆ। ਇਲੈਕਟ੍ਰੋਨਿਕਸ ਵਸਤਾਂ ਜਾਂ ਫਿਰ ਹੋਰ ਕੀਮਤੀ ਸਮਾਨ ਦੇ ਨਾਲ ਲੱਦੇ ਟਰੱਕ ਇੱਧਰ-ਉੱਧਰ ਕਰ ਦਿੱਤੇ ਗਏ ਅਤੇ ਚੋਰੀ ਕੀਤਾ ਮਾਲ ਵਿਚੋਲਿਆਂ ਦੀ ਮਦਦ ਦੇ ਨਾਲ ਕਾਲੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਟਰੱਕਾਂ ਦੇ ਵਿੱਚ ਸਮਾਨ ਵੀ ਚੋਰੀ ਹੋਣ ਲੱਗ ਪਿਆ ਅਤੇ ਜ਼ਿਆਦਾਤਰ ਇਲਾਕੇ ਸੈਨ ਬਰਨਾਰਡੀਨੋ ਕਾਉਂਟੀ ਦੇ ਵਿੱਚ ਦੱਸੇ ਗਏ ਨੇ। ਅਮਰੀਕਾ ਦੇ ਵਿੱਚ 11 ਪੰਜਾਬੀ ਟਰੱਕ ਡਰਾਈਵਰ ਦੀ ਡੈਪੋਰਟੇਸ਼ਨ ਤਕਰੀਬਨ ਪੱਕੀ ਹੋ ਚੁੱਕੀ ਹੈ, ਜਿਨ੍ਹਾਂ ਨੂੰ ਕਾਰਗੋ ਥੈਫਟ ਦੇ ਦੋਸ਼ਾਂ ਦੇ ਹੇਠ ਗ੍ਰਿਫਤਾਰ ਕੀਤਾ ਗਿਆ ਹੈ। ਲਗਾਤਾਰ ਹੋ ਰਹੀਆਂ ਵਾਰਦਾਤਾਂ ਨੂੰ ਵੇਖਦਿਆਂ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਵੱਖ-ਵੱਖ ਲਾਅ ਐਨਫੋਰਸਮੈਂਟ ਏਜੰਸੀਆਂ ਤੋਂ ਸਹਿਯੋਗ ਮੰਗਿਆ ਹੈ ਅਤੇ ਆਖਿਰਕਾਰ ਕਾਰਗੋ ਥੈਫਟ ਗਿਰੋਹ ਦੀ ਪੈੜ ਨੱਪਦਿਆਂ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨੇਕ ਸਿੰਘ ਚੌਹਾਨ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਬਿਕਰਮਜੀਤ ਸਿੰਘ, ਹਿੰਮਤ ਸਿੰਘ, ਨਾਰਾਇਣ ਸਿੰਘ ਅਤੇ ਵਿਕਰਮਜੀਤ ਸਿੰਘ ਤੋਂ ਇਲਾਵਾ 27 ਸਾਲ ਦੇ ਐਲਗਰ ਹਰਨਾਂਡੇਜ਼ ਦੇ ਵਿਰੁੱਧ ਵੱਖ-ਵੱਖ ਦੋਸ਼ ਆਇਦ ਕੀਤੇ ਗਏ ਨੇ। ਲੱਖਾਂ ਡਾਲਰ ਦੀ ਚੋਰੀ ਦੇ ਇਸ ਮਾਮਲੇ ਵਿੱਚ FBI, Riverside County Sheriff Department, Los Angeles County Department, San Bernardino County Police, Fontana Police, California Highway Patrol ਅਤੇ ਕਈ ਹੋਰ ਲਾਅ ਐਨਫੋਰਸਮੈਂਟ ਏਜੰਸੀਆਂ ਨੇ ਸਹਿਯੋਗ ਦਿੱਤਾ ਹੈ। ਗ੍ਰਿਫਤਾਰ ਪੰਜਾਬੀ ਡਰਾਈਵਰ ਦੇ ਵਿੱਚੋਂ 29 ਸਾਲਾ ਪਰਮਵੀਰ ਸਿੰਘ ਰਾਂਚੋ ਕੁਕਾਮਾਂਗਾ ਦਾ ਵਸਨੀਕ ਹੈ, ਜਦਕਿ 31 ਸਾਲਾ ਸੰਦੀਪ ਸਿੰਘ ਸੈਨ ਬਰਨਾਰਡੀਨੋ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 42 ਸਾਲਾ ਮਨਦੀਪ ਸਿੰਘ ਅਤੇ 38 ਸਾਲਾ ਰਣਜੋਤ ਸਿੰਘ ਬੇਕਰਸਫੀਲਡ ਦੇ ਵਸਨੀਕ ਨੇ, ਜਦਕਿ 40 ਸਾਲ ਦਾ ਗੁਰਨੇਕ ਸਿੰਘ ਚੌਹਾਨ ਫੋਂਟਾਨਾ ਅਤੇ 26 ਸਾਲ ਦਾ ਹਰਪ੍ਰੀਤ ਸਿੰਘ ਰਾਂਚੋ ਕੁਕਾਮਾਂਗਾ ਦਾ ਬਾਸ਼ਿੰਦਾ ਦੱਸਿਆ ਜਾ ਰਿਹਾ ਹੈ। 27 ਸਾਲ ਦਾ ਬਿਕਰਮਜੀਤ ਸਿੰਘ ਸੈਕਰਾਮੈਂਟੋ ਅਤੇ 30 ਸਾਲ ਦਾ ਵਿਕਰਮਜੀਤ ਸਿੰਘ ਫੋਂਟਾਨਾ ਦਾ ਵਸਨੀਕ ਦੱਸਿਆ ਗਿਆ। 28 ਸਾਲ ਦਾ ਹਿੰਮਤ ਸਿੰਘ ਵਾਸ਼ਿੰਗਟਨ ਸੂਬੇ ਦੇ ਰੈਂਟਲ ਦੇ ਨਾਲ ਸੰਬੰਧਿਤ ਹੈ, ਜਦਕਿ 27 ਸਾਲ ਦਾ ਨਰਾਇਣ ਸਿੰਘ ਫੋਂਟਾਨਾ ਦਾ ਵਸਨੀਕ ਹੈ। ਐਲਗਰ ਹਰਨਾਂਡੇਸ ਸਣੇ ਸਾਰੇ 12 ਜਣਿਆਂ ਦੇ ਵਿਰੁੱਧ ਫੈਡਰਲ ਕਾਨੂੰਨ ਦੇ ਅਧੀਨ ਫਾਇਰ ਫਰਾਡ, ਸਾਜ਼ਿਸ਼ ਕਰਨ, ਇੰਟਰਨੈਟ ਜਾਂ ਫਿਰ ਵਿਦੇਸ਼ਾਂ ਤੋਂ ਪੁੱਜੇ ਸਮਾਨ ਚੋਰੀ ਕਰਨ ਦੀ ਸਾਜ਼ਿਸ਼ ਕਰਨ ਅਤੇ ਕ੍ਰਿਮੀਨਲ ਫੋਰਫੀਚਰ ਦਾ ਦੋਸ਼ ਲੱਗਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।